ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਮੈਥ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਪਰਿਮਾਪ ਅਤੇ ਖੇਤਰਫਲ, ਜਿਨ੍ਹਾਂ ਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਹਾਂ Perimeter ਤੇ Area. ਸੋ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਨੇ ਜੀ, ਬੱਚੇ ਬਹੁਤ ਜ਼ਿਆਦਾ ਕਨਫਿਊਜ਼ਨ 'ਚ ਰਹਿੰਦੇ ਨੇ। ਸੋ ਮੈਂ ਅੱਜ ਇਸ ਵੀਡੀਓ ਵਿੱਚ ਤੁਹਾਡਾ ਹਰ ਇੱਕ ਡਾਊਟ ਕਲੀਅਰ ਕਰ ਦੂੰ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਤੇ ਜਿਹੜਾ ਬੱਚਾ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਿਹਾ ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਆਪਾਂ ਬੇਸ ਤੋਂ ਹਰ ਇੱਕ ਕਨਸੈਪਟ ਸਮਝਾਇਆ ਹੋਇਆ ਜੀ, ਸੋ ਉਹਨਾਂ ਨੂੰ ਵੀ ਜਰੂਰ ਦੇਖੋ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਫਸਟ ਦੇਖੋ ਪਰਿਮਾਪ, ਜਿਹਨੂੰ ਆਪਾਂ Perimeter ਕਹਿ ਦਿੰਦੇ ਹਾਂ। ਕੀ ਹੁੰਦਾ ਪਰਿਮਾਪ ਹੀ? ਕਹਿੰਦਾ ਇੱਕ ਬੰਦ ਆਕ੍ਰਿਤੀ ਦਾ ਪਰਿਮਾਪ ਉਸ ਦੀ ਬਾਹਰੀ ਸੀਮਾ ਦੀ ਕੁੱਲ ਲੰਬਾਈ ਹੁੰਦੀ ਹੈ। ਪਰਿਮਾਪ ਦੀ ਇਕਾਈ ਲੰਬਾਈ ਹੈ ਵਾਲੀ ਹੀ ਹੈ, ਭਾਵ ਮੀਟਰ, ਸੈਂਟੀਮੀਟਰ ਆਦਿ ਹੁੰਦੀ ਹੈ। ਕਹਿਣ ਦਾ ਮਤਲਬ ਹੁੰਦੀ ਲੰਬਾਈ ਹੀ ਹੈ, ਚਾਹੇ ਉਹ ਮੀਟਰਾਂ 'ਚ ਹੋਵੇ ਚਾਹੇ ਉਹ ਸੈਂਟੀਮੀਟਰਾਂ 'ਚ ਹੋਵੇ। ਕਹਿਣ ਦਾ ਮੀਨਿੰਗ ਕਿ ਬੰਦ ਆਕ੍ਰਿਤੀ, ਜਿਵੇਂ ਨੀਚੇ ਡਾਇਗਰਾਮ ਦੇਖੋ ਜੀ, ਇਹ ਆਇਤ ਆਪਣੇ ਕੋਲ ਇੱਕ, ਇਹ ਇਹਦੀ ਜਿਹੜੀ ਬਾਹਰੀ ਲੰਬਾਈ ਹੈ, ਜਿਵੇਂ ਆਹ ਲੰਬਾਈ ਹੋ ਗਈ ਬਾਹਰੀ, ਤਾਂ ਜਦੋਂ ਆਪਾਂ ਬਾਹਰੀ ਲੰਬਾਈ ਮਾਪਦੇ ਹਾਂ ਤਾਂ ਇਹ ਕੀ ਹੁੰਦਾ? ਇਹ ਹੁੰਦਾ ਜੀ ਪਰਿਮਾਪ। ਇਹ ਆਪਣੇ ਕੋਲੇ ਹੁੰਦਾ ਪਰਿਮਾਪ, ਇਹਨੂੰ ਆਪਾਂ ਕਹਿ ਦਿੰਦੇ ਹਾਂ ਪਰਿਮਾਪ। ਜਦੋਂ ਆਪਾਂ ਬਾਹਰੀ ਬੰਦ ਆਕ੍ਰਿਤੀ ਦੀ ਇੱਕ ਬਾਹਰਲੀ ਸਾਈਡ ਤੋਂ ਕੁੱਲ ਲੰਬਾਈ ਮਾਪਦੇ ਹਾਂ ਤਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਪਰਿਮਾਪ ਜਾਂ Perimeter. ਇਹਦੀ ਇਕਾਈ ਹੁੰਦੀਆਂ ਨੇ ਮੀਟਰ ਤੇ ਸੈਂਟੀਮੀਟਰ। ਨੈਕਸਟ ਦੇਖੋ ਜੀ, ਹੁਣ ਆਪਣੇ ਕੋਲੇ ਖੇਤਰਫਲ। ਖੇਤਰਫਲ ਕੀ ਹੋ ਗਈ? ਇੱਕ ਸਧਾਰਨ ਬੰਦ ਆਕ੍ਰਿਤੀ ਦਾ ਖੇਤਰਫਲ ਉਸਦੇ ਅੰਦਰੂਨੀ ਸਤ੍ਹਾ ਦਾ ਮਾਪ ਹੁੰਦਾ ਹੈ। ਖੇਤਰਫਲ ਦੀਆਂ ਇਕਾਈਆਂ ਵਰਗ ਸਮ, ਜਿਹਨੂੰ ਆਪਾਂ ਸੈਂਟੀਮੀਟਰ ਸਕੁਅਰ ਜਾਂ ਵਰਗ ਮੀਟਰ, ਜਿਹਨੂੰ ਆਪਾਂ ਮੀਟਰ ਸਕੁਅਰ ਕਹਿ ਦਿੰਦੇ ਹਾਂ, ਹੁੰਦੀਆਂ ਨੇ। ਕਹਿਣ ਦਾ ਮਤਲਬ ਜਿਵੇਂ ਨੀਚੇ ਡਾਇਗਰਾਮ ਦਿੱਤੀ ਹੋਈ ਹੈ ਜੀ, ਇਹਦਾ ਜਿਹੜਾ ਅੰਦਰੂਨੀ Area ਹੈ, ਇਹ ਅੰਦਰਲਾ Area ਹੈ, ਇਹ ਹੁੰਦਾ ਆਪਣੇ ਕੋਲ ਖੇਤਰਫਲ, ਇਹਨੂੰ ਆਪਾਂ ਕਹਿ ਦਿੰਦੇ ਹਾਂ ਖੇਤਰਫਲ। ਇਹਦੀਆਂ ਇਕਾਈਆਂ ਹੁੰਦੀਆਂ ਨੇ ਸੈਂਟੀਮੀਟਰ ਸਕੁਅਰ ਤੇ ਜਾਂ ਮੀਟਰ ਸਕੁਅਰ। ਸੋ ਮੈਂ ਅੱਜ ਉਮੀਦ ਕਰਦਾ ਕਿ ਤੁਹਾਨੂੰ ਪਰਿਮਾਪ ਤੇ ਆਪਣਾ Area ਬਾਰੇ ਪੂਰਾ ਪਤਾ ਲੱਗ ਗਿਆ ਹੋਊਗਾ ਵੀ ਪਰਿਮਾਪ ਹੁੰਦਾ ਬਾਹਰੀ Area, ਬਾਹਰੀ Area ਮਾਪਣਾ, ਜਦੋਂ ਕਿ ਜਿਹੜਾ ਆਪਾਂ ਨੂੰ Area, ਸੋਰੀ ਜੀ, Perimeter ਹੁੰਦਾ ਬਾਹਰੀ Area, ਤੇ ਜਿਹੜਾ ਆਪਣਾ Area ਜਿਹਨੂੰ ਆਪਾਂ ਖੇਤਰਫਲ ਕਹਿ ਦਿੰਦੇ ਹਾਂ, ਉਹ ਅੰਦਰਲਾ ਮਾਪ ਮਾਪਣਾ ਹੁੰਦਾ ਜੀ। ਸੋ ਹੁਣ ਆਪਾਂ ਦੇਖੋ ਆਇਤ ਤੇ ਕਹਿੰਦਾ ਵਰਗ ਦਾ ਪਰਿਮਾਪ ਅਤੇ ਖੇਤਰਫਲ। ਹੁਣ ਆਪਾਂ ਦੇਖੋ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਵੀ ਆਪਾਂ ਕੀ ਆ, ਆਪਣੇ ਕੋਲੇ ਇੱਕ ਆਇਤ ਤੇ ਇੱਕ ਵਰਗ, ਉਹਨਾਂ ਦਾ ਆਪਾਂ ਪਰਿਮਾਪ ਤੇ ਖੇਤਰਫਲ ਬਾਰੇ ਗੱਲ ਕਰਦੇ ਹਾਂ। ਕਹਿੰਦਾ ਆਇਤ, ਆਓ ਇੱਕ ਆਇਤ ABCD ਜਿਸ ਦੀ ਲੰਬਾਈ L ਇਕਾਈਆਂ ਤੇ ਚੌੜਾਈ B ਇਕਾਈਆਂ ਹਨ। ਕਹਿਣ ਦਾ ਮਤਲਬ ਇਹਦੀ ਲੰਬਾਈ ਕੀ ਹੈ ਆਪਣੇ ਕੋਲੇ L, ਤੇ ਜਿਹੜੀ ਇਹਦੀ ਚੌੜਾਈ ਆ ਉਹ ਹੈਗੀ ਹੈ B।
ਤਾਂ ਦੇਖੋ ਹੁਣ ਨੀਚੇ ਦੇਖੋ ਜੀ, ਹੁਣ ਇਹਦਾ ਪਰਿਮਾਪ ਕੀ ਹੋਊਗਾ ਜੀ? ਪਰਿਮਾਪ ਕਹਿੰਦਾ ਆਇਤ ਦਾ ਪਰਿਮਾਪ ਕੀ ਹੈ? A B plus B C plus C D plus D A। ਇਹ ਦੇਖੋ ਕੁੱਲ ਉਹਦੀ ਲੰਬਾਈ ਹੋ ਗਈ ਆਇਤ ਦੀ। ਆਪਾਂ ਨੇ ਇੱਕ ਵਾਰੀ ਲੰਬਾਈ ਜੋੜੀ, ਫਿਰ ਜਿਹੜੀ ਦੋਏ ਚੜਾਈਆਂ ਦੋਏ ਲੰਬਾਈਆਂ, ਤਾਂ ਆਪਣੇ ਕੋਲ ਕਿਵੇਂ ਆ ਗਿਆ ਜੀ? L plus B plus L plus B। ਦੇਖੋ ਆਪਾਂ ਨੇ ਦੋ ਵਾਰੀ ਲੰਬਾਈ ਜੋੜਤੀ, ਦੋ ਵਾਰੀ ਚੌੜਾਈ ਜੋੜਤੀ, ਤਾਂ ਆਪਣੇ ਕੋਲ ਕੀ ਬਣ ਗਿਆ? ਜਦੋਂ ਆਪਾਂ ਦੋ ਦੋ ਕਾਮਨ ਕੱਢ ਲਿਆ ਤਾਂ ਆਪਣੇ ਕੋਲ ਬਣ ਗਿਆ 2 ਕਾਮਨ L plus R ਇਕਾਈਆਂ। ਕਹਿਣ ਦਾ ਮਤਲਬ ਦੇਖੋ ਦੋ ਦੋ ਕਾਮਨ ਆ ਰਿਹਾ ਸੀ ਨਾ, ਤਾਂ ਆਪਾਂ ਦੋ ਬਾਹਰ ਕੱਢ ਲਿਆ, L plus B ਜੋੜ ਕਰਕੇ ਉਹਨਾਂ ਦਾ ਡਬਲ ਕਰ ਦੋ, ਕੀ ਹੁੰਦਾ ਆਪਣੇ ਕੋਲੇ? ਆਇਤ ਦਾ ਪਰਿਮਾਪ। ਆਇਤ ਦਾ ਖੇਤਰਫਲ ਕੀ ਹੋ ਗਿਆ ਜੀ? ਲੰਬਾਈ ਗੁਣਾ ਚੌੜਾਈ ਵਰਗ ਇਕਾਈਆਂ। ਕਹਿਣ ਦਾ ਮਤਲਬ ਆਇਤ ਦਾ ਖੇਤਰਫਲ ਕੀ ਹੋਊਗਾ? ਜਿਵੇਂ ਆਪਣੇ ਕੋਲੇ L ਤੇ B ਦੇਖਿਆ ਤਾਂ L ਗੁਣਾ B, ਇਹ ਕੀ ਹੋ ਗਿਆ ਆਪਣੇ ਕੋਲੇ? ਉਹਦਾ ਖੇਤਰਫਲ। ਕਹਿੰਦਾ ਇਹ ਸੂਤਰ ਵਰਤ ਕੇ ਲੰਬਾਈ ਅਤੇ ਚੌੜਾਈ ਵੀ ਪਤਾ ਕਰ ਸਕਦੇ ਹਾਂ। ਹੁਣ ਕਹਿੰਦਾ ਆਪਾਂ ਇਹ ਸੂਤਰ ਵਰਤ ਕੇ ਜਿਵੇਂ ਕੀ ਹੈਗਾ ਉਹਦੀ ਲੰਬਾਈ ਤੇ ਚੌੜਾਈ ਵੀ ਪਤਾ ਕਰ ਸਕਦੇ ਹਾਂ। ਦੇਖੋ ਆਪਾਂ ਜਾਣਦੇ ਹਾਂ ਵੀ ਆਇਤ ਦਾ ਖੇਤਰਫਲ ਕੀ ਹੁੰਦਾ? ਲੰਬਾਈ ਗੁਣਾ ਚੌੜਾਈ। ਤਾਂ ਜਦੋਂ ਆਪਾਂ ਲੰਬਾਈ ਕੱਢਣੀ ਹੋਵੇ ਤਾਂ ਆਪਾਂ ਚੌੜਾਈ ਨੂੰ ਪਰਾਂ ਲੈ ਜਾਂਗੇ, ਤਾਂ ਕੀ ਹੋ ਜਾਊਗਾ? ਖੇਤਰਫਲ ਅਪੋਨ ਚੌੜਾਈ ਇਕਾਈਆਂ। ਜਦੋਂ ਆਪਾਂ ਚੌੜਾਈ ਪਤਾ ਕਰਨੀ ਹੋਵੇ ਉਦੋਂ ਆਪਾਂ ਖੇਤਰਫਲ ਅਪੋਨ ਲੰਬਾਈ ਇਕਾਈਆਂ। ਐਵੇਂ ਕੀ ਇਹ ਸੂਤਰ ਬਣ ਜਾਂਦੇ ਨੇ। ਜਦੋਂ ਆਪਾਂ ਕੀ ਹੈ ਆਪਾਂ ਨੂੰ ਇੱਕ ਖੇਤਰਫਲ ਦਿੱਤਾ ਹੋਵੇ, ਇੱਕ ਉਹਨਾਂ ਚੋਂ ਜਾਂ ਲੰਬਾਈ ਦਿੱਤੀ ਹੋਵੇ ਜਾਂ ਚੌੜਾਈ ਦਿੱਤੀ ਹੋਵੇ, ਤਾਂ ਜਿਹੜੀ ਦੂਜੀ ਚੀਜ਼ ਆ ਪੁੱਛੀ ਗਈ ਉਹ ਤੋਂ ਵੀ ਕੀ ਆਪਾਂ ਪਤਾ ਕਰ ਸਕਦੇ ਹਾਂ। ਨੈਕਸਟ ਦੇਖੋ ਜੀ ਵਰਗ, ਵਰਗ ਬਾਰੇ ਦੇਖੋ ਜੀ। ਹੁਣ ਕਹਿੰਦਾ ਆਓ ਇੱਕ ਵਰਗ ਉੱਤੇ ਵਿਚਾਰ ਕਰੀਏ ਜਿਸ ਦੀ ਹਰੇਕ ਭੁਜਾ A ਹੈ। ਹੁਣ ਆਪਣੇ ਲਵੇ ਡਾਇਗਰਾਮ ਦਿੱਤੀ ਹੋਈ ਹੈ ਜੀ ਵਰਗ ਦੀ। ਇਹ ਕੀ ਹੈਗਾ? ਆਪਣੇ ਕੋਲ ਇੱਕ ਵਰਗ ਹੈ ਜਿਹਦੀ ਭੁਜਾ A ਹੈ। ਵਰਗ ਦਾ ਪਰਿਮਾਪ ਕੀ ਹੋਊਗਾ ਜੀ? A plus B, B plus C, C plus D, D plus A। ਦੇਖੋ ਇਹ ਚਾਰੇ ਜਿਹੜੀ ਆਪਣੀ ਭੁਜਾਵਾਂ ਹੋ ਗਈਆਂ ਉਹਨਾਂ ਦਾ ਜੋੜ ਪਰਿਮਾਪ ਹੁੰਦਾ, ਜੋੜ ਚਾਰੇ ਭੁਜਾਵਾਂ ਦਾ, ਜਿਹਨੂੰ ਆਪਾਂ A ਮੰਨਿਆ, ਤਾਂ 4 ਇਕਾਈਆਂ ਹੋ ਗਈਆਂ। ਤਾਂ ਕੀ ਹੋਗਾ ਆਪਣੇ ਕੋਲੇ? 4 ਗੁਣਾ ਭੁਜਾ। ਵਰਗ ਦਾ ਪਰਿਮਾਪ ਕੀ ਹੋਗਾ? 4 ਗੁਣਾ ਭੁਜਾ। ਇਹ ਕੀ ਹੁੰਦਾ ਹੈ? ਵਰਗ ਦਾ ਪਰਿਮਾਪ ਜਾਂ Perimeter. ਵਰਗ ਦਾ ਖੇਤਰਫਲ ਕੀ ਹੋ ਗਿਆ ਜੀ? ਭੁਜਾ ਗੁਣਾ ਭੁਜਾ। ਜਦੋਂ ਆਪਾਂ ਦੇਖੋ A ਨੂੰ A ਨਾਲ ਗੁਣਾ ਕਰ ਦਾਂਗੇ ਤਾਂ ਇਹ ਕੀ ਹੋ ਜਾਊਗਾ? ਇਹ ਕੀ ਹੋ ਜਾਊਗਾ ਆਪਣੇ ਕੋਲੇ? ਉਹਦਾ ਵਰਗ ਦਾ ਖੇਤਰਫਲ, ਜਿਹਨੂੰ ਆਪਾਂ A square ਵੀ ਲਿਖ ਦਿੰਦੇ ਆਂਗੇ। ਇਹ ਹੋ ਗਿਆ ਆਪਣੇ ਕੋਲੇ ਵਰਗ ਦਾ ਪਰਿਮਾਪ। ਤਾਂ ਵਰਗ ਦਾ ਦੇਖੋ, ਸੌਰੀ ਜੀ, ਵਰਗ ਦਾ ਖੇਤਰਫਲ ਹੋ ਗਿਆ ਭੁਜਾ ਗੁਣਾ ਭੁਜਾ ਤੇ ਵਰਗ ਦਾ ਪਰਿਮਾਪ ਹੋ ਗਿਆ 4 ਗੁਣਾ ਭੁਜਾ ਇਕਾਈਆਂ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੇ ਜਿਹੜੇ ਦੋਵੇਂ ਕਨਸੈਪਟ ਨੇ ਜਿਹੜਾ ਮੈਂ ਸਮਝਾਉਣਾ ਚਾਹੁੰਦਾ ਸੀ, ਖੇਤਰਫਲ ਅਤੇ ਆਪਣਾ ਪਰਿਮਾਪ, ਸਮਝ ਆ ਗਏ ਹੋਣੇ। ਸੋ ਆਪਾਂ ਇਹਨਾਂ ਨਾਲ ਸੰਬੰਧਿਤ ਹੁਣ ਜਿਹੜੇ ਆਪਣੇ ਕੁਐਸਚਨ ਨੇ ਜੋ ਕਰਦਾ ਵੀ ਆਪਾਂ ਕਿਸ ਕਿਸ ਤਰ੍ਹਾਂ ਕੁਐਸਚਨ ਪੁੱਛੇ ਜਾ ਸਕਦੇ ਨੇ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਫਸਟ ਦੇਖੋ ਜੀ, ਉਦਾਹਰਨ ਆਪਣੇ ਕੋਲੇ ਕੀ ਹੈਗੀ। ਫਸਟ ਉਦਾਹਰਨ ਕਹਿੰਦਾ ਆਇਤ ਦਾ ਆਪਾਂ ਨੇ ਪਰਿਮਾਪ ਤੇ ਖੇਤਰਫਲ ਪਤਾ ਕਰਨਾ, ਜਿਸ ਦੀ ਲੰਬਾਈ 18 ਸੈਂਟੀਮੀਟਰ ਤੇ ਚੌੜਾਈ 9 ਸੈਂਟੀਮੀਟਰ ਦਿੱਤੀ ਹੋਈ ਹੈ। ਹੁਣ ਫਸਟ ਆਫ ਆਲ ਆਪਾਂ ਲੰਬਾਈ ਲਿਖ ਲਈ, ਚੌੜਾਈ ਲਿਖ ਲਈ। ਪਰਿਮਾਪ ਤਾਂ ਆਪਾਂ ਨੂੰ ਪਤਾ ਹੈ, 2 ਲੰਬਾਈ ਜੋੜ ਚੌੜਾਈ, ਲੰਬਾਈ ਤੇ ਚੌੜਾਈ ਨੂੰ ਜੋੜ ਕੇ ਆਪਾਂ ਡਬਲ ਕਰ ਦਾਂਗੇ। ਤਾਂ ਦੇਖੋ 18 ਪਲੱਸ 9 27 ਹੋ ਗਿਆ, 27 ਨਾਲ ਆਪਾਂ 2 ਨਾਲ ਗੁਣਾ ਕਰ ਦਿੱਤਾ, 54 ਕੀ ਆ ਗਿਆ ਆਪਣੇ ਕੋਲੇ ਪਰਿਮਾਪ। ਖੇਤਰਫਲ ਕੀ ਹੋ ਗਿਆ? ਲੰਬਾਈ ਗੁਣਾ ਚੌੜਾਈ। ਤਾਂ ਜਦੋਂ ਆਪਾਂ 18 ਗੁਣਾ 9 ਕਰਤਾ, 162 ਆਪਣੇ ਕੋਲੇ ਸੈਂਟੀਮੀਟਰ ਸਕੁਅਰ ਕੀ ਹੈਗਾ ਆਪਣੇ ਕੋਲੇ ਖੇਤਰਫਲ ਆ ਗਿਆ। ਤੁਸੀਂ ਹਮੇਸ਼ਾ ਯਾਦ ਰੱਖਣਾ ਵੀ ਤੁਸੀਂ ਇਕਾਈਆਂ ਜ਼ਰੂਰ ਯਾਦ ਰੱਖਣੀਆਂ ਨੇ। ਜਿਵੇਂ ਆਪਣੇ ਕੋਲੇ 54, ਦੇਖੋ 54 ਸੈਂਟੀਮੀਟਰ, ਸੈਂਟੀਮੀਟਰ ਚ ਕਹਿੰਦਾ ਇਹ ਕੀ ਸ਼ੋਅ ਕਰ ਰਿਹਾ? ਇਹ Perimeter ਨੂੰ ਸ਼ੋਅ ਕਰ ਰਿਹਾ, ਬਟ ਜਿਹੜਾ ਸਕੁਅਰ ਆ ਉਹ ਹਮੇਸ਼ਾ ਕੀ ਹੈ? ਖੇਤਰਫਲ ਨੂੰ ਸ਼ੋਅ ਕਰੂਗਾ। ਤਾਂ ਜਦੋਂ ਵੀ ਤੁਸੀਂ ਖੇਤਰਫਲ ਐਗਜ਼ਾਮ ਦੇਣ ਜਾਂਦੇ ਹੋ, ਉੱਥੇ ਤੁਹਾਨੂੰ ਲਿਖਿਆ ਹੋਵੇ ਤਾਂ ਨੀਚੇ ਤੁਸੀਂ ਜ਼ਰੂਰ ਚੈੱਕ ਕਰਨਾ ਵੀ ਆਪਾਂ ਖੇਤਰਫਲ ਦਾ ਕੱਢ ਰਹੇ ਹਾਂ ਸਵਾਲ ਜਾਂ ਆਪਾਂ ਪਰਿਮਾਪ ਦਾ। ਤਾਂ ਪਰਿਮਾਪ ਦੇ ਟਾਈਮ ਤਾਂ ਸਿੰਪਲ ਹੋਊਗਾ ਸੈਂਟੀਮੀਟਰ ਜਾਂ ਮੀਟਰ, ਬਟ ਜਿਹੜਾ Area ਦਾ ਹੋਊਗਾ ਉਹ ਸੈਂਟੀਮੀਟਰ ਸਕੁਅਰ ਹੋਊਗਾ ਜਾਂ ਮੀਟਰ ਸਕੁਅਰ ਹੋਊਗਾ। ਇਹ ਗੱਲਾਂ ਤੁਸੀਂ ਜ਼ਰੂਰ ਯਾਦ ਰੱਖਣੀਆਂ ਨੇ ਜੀ। ਨੈਕਸਟ ਦੇਖੋ ਜੀ, ਸੈਕੰਡ ਕੁਐਸਚਨ ਦੇਖੋ, ਵਰਗ ਦਾ ਪਰਿਮਾਪ ਤੇ ਖੇਤਰਫਲ ਪਤਾ ਕਰੋ ਜਿਹਦੀ ਭੁਜਾ ਆਪਾਂ ਨੂੰ 3.5 ਸੈਂਟੀਮੀਟਰ ਦਿੱਤੀ ਹੋਈ ਹੈ। ਫਸਟ ਆਫ ਆਲ ਆਪਾਂ ਭੁਜਾ ਮੰਨ ਲਈ, ਸੋਰੀ ਜੀ, ਦਿੱਤੀ ਹੋਈ ਆਪਾਂ ਨੂੰ। ਫਿਰ ਪਰਿਮਾਪ ਕੀ ਹੋ ਗਿਆ? 4 ਗੁਣਾ ਭੁਜਾ। ਆਪਾਂ 4 ਨੂੰ 3.5 ਨਾਲ ਗੁਣਾ ਕਰ ਦਿੱਤਾ, ਕਿੰਨਾ ਕੁ ਆਪਣੇ ਕੋਲੇ? 14.0 ਸੈਂਟੀਮੀਟਰ। ਵਰਗ ਦਾ ਖੇਤਰਫਲ ਭੁਜਾ ਗੁਣਾ ਭੁਜਾ ਜਾਂ ਭੁਜਾ ਦਾ ਸਕੁਅਰ। ਜਦੋਂ ਆਪਾਂ ਇਹਦਾ ਸਕੁਅਰ ਕੀਤਾ, 3.5 ਗੁਣਾ 3.5, ਤਾਂ ਆਪਣੇ ਕੋਲੇ ਕਿੰਨਾ ਆ ਗਿਆ? 12.25। 12.25 ਕੀ ਆ ਗਿਆ ਆਪਣਾ ਖੇਤਰਫਲ। ਨੈਕਸਟ ਦੇਖੋ ਜੀ, ਨੈਕਸਟ ਆਪਾਂ ਦੇਖੀਏ ਤਾਂ ਈਜ਼ੀ ਸੀ ਕੁਐਸਚਨ। ਆਪਾਂ ਨੈਕਸਟ ਦੇਖੋ ਜੀ, ਹੁਣ ਥੋੜਾ ਡਿਫਿਕਲਟੀ ਬਣਾ ਦਿੰਦੇ ਹਾਂ, ਆਪਾਂ ਕਿਵੇਂ ਕਰਾਂਗੇ। ਤੀਜਾ ਕੁਐਸਚਨ ਦੇਖੋ ਜੀ ਹੁਣ, ਆਇਤਾਕਾਰ ਪਾਰਕ ਦਾ ਖੇਤਰਫਲ 1386 ਵਰਗ ਮੀਟਰ, ਜਿਹਨੂੰ ਮੀਟਰ ਸਕੁਅਰ। ਜੇਕਰ ਪਾਰਕ ਦੀ ਲੰਬਾਈ 42 ਮੀਟਰ ਹੋਵੇ ਤਾਂ ਪਾਰਕ ਦੀ ਚੌੜਾਈ ਤੇ ਪਰਿਮਾਪ ਪਤਾ ਕਰੋ। ਹੁਣ ਆਪਾਂ ਨੂੰ ਕੀ ਦੇਤਾ ਉਹਨਾਂ ਨੇ? ਆਪਾਂ ਨੇ ਇੱਕ ਤਾਂ ਪਾਰਕ ਦਾ ਖੇਤਰਫਲ ਦੇਤਾ ਤੇ ਇੱਕ ਪਾਰਕ ਦੀ ਆਪਾਂ ਨੂੰ ਲੰਬਾਈ ਦੇਤੀ। ਆਪਾਂ ਨੇ ਚੌੜਾਈ ਵੀ ਪਤਾ ਕਰਨੀ ਤੇ ਪਰਿਮਾਪ ਵੀ ਪਤਾ ਕਰਨਾ ਹੈ। ਹੁਣ ਫਸਟ ਆਫ ਆਲ ਆਪਾਂ ਦੇਖੋ, ਆਇਤਾਕਾਰ ਪਾਰਕ ਦਾ ਖੇਤਰਫਲ ਹੈ ਆਪਣੇ ਕੋਲੇ, ਲੰਬਾਈ ਇੰਨੀ ਹੈ। ਤਾਂ ਆਪਾਂ ਹੁਣ ਦੇਖੋ ਫਾਰਮੂਲਾ ਪੜ੍ਹਿਆ ਸੀ ਨਾ, ਫਾਰਮੂਲਾ ਕੀ ਪੜ੍ਹਿਆ ਸੀਗਾ ਆਪਾਂ ਨੇ? ਆਹ ਦੇਖੋ ਜੀ, ਫਾਰਮੂਲਾ ਆਪਾਂ ਪੜ੍ਹਿਆ ਸੀ, ਖੇਤਰਫਲ ਬਰਾਬਰ ਹੈ ਲੰਬਾਈ ਗੁਣਾ ਚੌੜਾਈ, ਪੜ੍ਹਿਆ ਸੀ ਨਾ। ਤਾਂ ਦੇਖੋ ਆਪਾਂ ਨੇ ਪਤਾ ਕਰਨੀ ਹੈ ਚੌੜਾਈ, ਤਾਂ ਚੌੜਾਈ ਕਿਵੇਂ ਹੋਊਗਾ? ਸੋਰੀ ਜੀ, ਆਪਾਂ ਨੇ ਕੀ ਦਿੱਤੀ ਹੋਈ ਹੈ? ਆਪਾਂ ਨੂੰ ਲੰਬਾਈ ਦਿੱਤੀ ਹੋਈ ਹੈ, ਇੱਥੇ ਗਲਤੀ ਨਾਲ ਪੈ ਗਿਆ, ਆਪਾਂ ਨੂੰ ਲੰਬਾਈ ਦਿੱਤੀ ਹੋਈ ਹੈਗੀ। ਤਾਂ ਲੰਬਾਈ ਆਪਾਂ ਇਧਰ ਲੰਬਾਈ ਲਿਖ ਲੈਣਾ, ਲੰਬਾਈ ਸੋਰੀ ਜੀ, ਇੱਥੇ ਤਾਂ ਚੌੜਾਈ ਆਊਗਾ, ਇੱਥੇ ਆਊਗਾ ਲੰਬਾਈ, ਨੀਚੇ ਆਊਗਾ ਲੰਬਾਈ, ਕਿਉਂਕਿ ਆਪਾਂ ਨੇ ਲੰਬਾਈ ਤਾਂ ਦੇ ਰੱਖੀ ਹੈ ਨਾ, ਆਪਾਂ ਨੇ ਚੌੜਾਈ ਪਤਾ ਕਰਨੀ ਹੈ। ਤਾਂ 1386 ਅਪੋਨ 42, ਤਾਂ ਕੱਟ ਕੇ ਕਿੰਨਾ ਆ ਜਾਊਗਾ? 33 ਮੀਟਰ। 33 ਮੀਟਰ ਕੀ ਆ ਗਿਆ? ਆਪਣੀ ਚੌੜਾਈ ਆ ਗਈ ਜੀ। ਐ ਹੁੰਦਾ ਆਪਾਂ ਨੇ ਚੌੜਾਈ ਕੱਢਣੀ। ਹੁਣ ਆਪਾਂ ਨੂੰ ਪਤਾ ਹੈ ਵੀ ਆਇਤਾਕਾਰ ਪਾਰਕ ਦਾ ਘੇਰਾ ਕੀ ਹੁੰਦਾ ਹੈ? 2 ਲੰਬਾਈ ਪਲੱਸ ਚੌੜਾਈ, ਲੰਬਾਈ ਤੇ ਚੌੜਾਈ ਨੂੰ ਜੋੜ ਕੇ ਦੁੱਗਣਾ ਕਰ ਦੇਣਾ। ਤਾਂ ਆਪਾਂ ਨੂੰ ਲੰਬਾਈ ਦਿੱਤੀ ਹੋਈ ਸੀ, ਚੌੜਾਈ ਆਪਾਂ ਨੇ ਕੱਢ ਲਈ 33 ਸੈਂਟੀਮੀਟਰ, ਤਾਂ ਆਪਾਂ ਨੇ 75 ਗੁਣਾ 2, ਆਪਣੇ ਕੋਲ 150 ਕੀ ਆ ਗਿਆ ਆਨਸਰ। ਤਾਂ ਇਹ ਕੀ ਆ ਗਿਆ? Perimeter ਜਾਂ ਘੇਰਾ। ਨੈਕਸਟ ਦੇਖੋ ਜੀ, ਫੋਰਥ ਨੰਬਰ ਕੁਐਸਚਨ ਦੇਖੋ ਜੀ। ਵਰਗਾਕਾਰ ਪਾਰਕ ਦਾ ਖੇਤਰਫਲ ਆਇਤਾਕਾਰ ਪਾਰਕ ਦੇ ਖੇਤਰਫਲ ਦੇ ਬਰਾਬਰ ਹੈ। ਹੁਣ ਆਪਾਂ ਨੇ ਇੱਕ ਵਰਗਾਕਾਰ ਪਾਰਕ ਦਿੱਤਾ, ਕਹਿੰਦਾ ਤਾਂ ਵਰਗ ਦਿੱਤਾ ਜੀ, ਸਿੰਪਲੀ ਮੰਨ ਲਓ ਤੁਸੀਂ ਉਹਦਾ ਕਹਿੰਦਾ ਜਿਹੜਾ ਖੇਤਰਫਲ ਹੈ ਉਹ ਆਇਤ ਦੇ ਖੇਤਰਫਲ ਦੇ ਬਰਾਬਰ ਹੈ। ਜੇਕਰ ਵਰਗਾਕਾਰ ਪਾਰਕ ਦੀ ਭੁਜਾ 36 ਮੀਟਰ ਅਤੇ ਆਇਤਾਕਾਰ ਪਾਰਕ ਦੀ ਲੰਬਾਈ 54 ਮੀਟਰ ਹੋਵੇ ਤਾਂ ਆਇਤਾਕਾਰ ਪਾਰਕ ਦੀ ਚੌੜਾਈ ਕੀ ਪਤਾ ਕਰੋ। ਹੁਣ ਫਸਟ ਆਫ ਆਲ ਦੇਖੋ ਜੀ, ਆਪਾਂ ਲਿਖ ਲਿਆ ਵਰਗਾਕਾਰ ਪਾਰਕ ਦੀ ਭੁਜਾ ਕਿੰਨੀ ਦਿੱਤੀ ਹੋਈ ਹੈ? 36 ਮੀਟਰ। ਵਰਗਾਕਾਰ ਪਾਰਕ ਦੀ ਖੇਤਰਫਲ ਕਿੰਨਾ ਦਿੱਤਾ ਹੋਇਆ ਆਪਾਂ ਨੂੰ? ਸੋਰੀ ਜੀ, ਖੇਤਰਫਲ ਕਿੰਨਾ ਹੁੰਦਾ? ਭੁਜਾ ਗੁਣਾ ਭੁਜਾ ਜਾਂ ਭੁਜਾ ਦਾ ਸਕੁਏਅਰ। ਤਾਂ 36 ਗੁਣਾ 36 ਆਪਾਂ ਨੇ ਕੀ ਖੇਤਰਫਲ ਕੱਢ ਲਿਆ। ਆਪਾਂ ਨੇ ਇੱਕ ਭੁਜਾ ਦਿੱਤੀ ਹੋਈ ਹੈ ਨਾ ਵਰਗਾਕਾਰ ਪਾਰਕ ਦੀ, ਤਾਂ ਆਪਾਂ ਖੇਤਰਫਲ ਕੱਢ ਲਿਆ। ਤਾਂ ਆਪਣੇ ਕੋਲ ਕਿੰਨਾ ਆ ਗਿਆ? ਤਾਂ ਆਪਣੇ ਕੋਲ ਆ ਗਿਆ 36 ਗੁਣਾ 36, 1296, 1296 ਮੀਟਰ ਸਕੁਏਅਰ। ਇਹ ਆਪਣੇ ਕੋਲ ਕੀ ਆ ਗਿਆ? ਖੇਤਰਫਲ ਆ ਗਿਆ, ਖੇਤਰਫਲ ਆ ਗਿਆ। ਹੁਣ ਕੀ ਹੈ? ਵਰਗਾਕਾਰ ਪਾਰਕ ਦੀ ਆਪਾਂ ਨੂੰ ਲੰਬਾਈ ਕਿੰਨੀ ਦਿੱਤੀ ਹੋਈ ਹੈ ਜੀ? ਲੰਬਾਈ ਆਪਾਂ ਨੂੰ 54 ਦਿੱਤੀ ਹੋਈ ਹੈ। ਤਾਂ ਆਪਾਂ ਕਹਿੰਦਾ ਮੰਨ ਲਿਆ ਵੀ ਆਇਤਾਕਾਰ ਪਾਰਕ ਦੀ ਚੌੜਾਈ ਆਪਾਂ B ਮੰਨ ਲਈ, ਲੰਬਾਈ ਆਪਾਂ ਨੂੰ 54 ਮੀਟਰ ਦਿੱਤੀ ਹੋਈ ਹੈ। ਤਾਂ ਪ੍ਰਸ਼ਨ ਅਨੁਸਾਰ ਕੀ ਹੈ? ਦੇਖੋ ਉਹਨਾਂ ਨੇ ਆਪਾਂ ਨੂੰ ਕੀ ਕੰਡੀਸ਼ਨ ਦਿੱਤੀ ਸੀ ਵੀ ਜਿਹੜਾ ਵਰਗਾਕਾਰ ਪਾਰਕ ਹੈ ਉਹਦਾ ਖੇਤਰਫਲ ਆਇਤ ਦੇ ਖੇਤਰਫਲ ਦੇ ਬਰਾਬਰ ਹੈ। ਤਾਂ ਆਪਾਂ ਆਇਤਾਕਾਰ ਪਾਰਕ ਦਾ ਖੇਤਰਫਲ ਬਰਾਬਰ ਹੈ ਵਰਗਾਕਾਰ ਪਾਰਕ ਦਾ ਖੇਤਰਫਲ, ਇਹਨੂੰ ਕਿ ਬਰਾਬਰ ਰੱਖ ਲਏ ਇੱਕ ਦੂਜੇ 'ਚ। ਤਾਂ ਦੇਖੋ ਇਹਦਾ ਆਇਤਾਕਾਰ ਪਾਰਕ ਦਾ ਜਿਹੜਾ ਖੇਤਰਫਲ ਕੀ ਹੁੰਦਾ? ਭੁਜਾ ਗੁਣਾ ਭੁਜਾ, ਸੋਰੀ ਜੀ, ਲੰਬਾਈ ਗੁਣਾ ਚੌੜਾਈ, ਲੰਬਾਈ ਗੁਣਾ ਚੌੜਾਈ ਹੁੰਦਾ ਨਾ। ਇਹਦਾ ਕੀ ਹੁੰਦਾ ਵਰਗਾਕਾਰ ਪਾਰਕ ਦਾ? ਭੁਜਾ ਗੁਣਾ ਭੁਜਾ, ਜਿਹੜਾ ਆਪਾਂ ਕੱਢ ਲਿਆ ਪਹਿਲਾਂ ਹੀ। ਤਾਂ ਦੇਖੋ ਹੁਣ ਆਪਾਂ ਨੂੰ ਕੀ ਹੈਗਾ, ਲੰਬਾਈ ਤਾਂ ਦਿੱਤੀ ਹੋਈ ਸੀ ਦੇਖੋ ਜੀ ਜਿਹੜੀ ਆਪਣੀ ਪਾਰਕ ਦੀ, ਤਾਂ ਆਪਾਂ ਕੀ ਹੈ ਲੰਬਾਈ 54 ਭਰਤੀ, B ਆਪਾਂ ਨੂੰ ਗੁਣਾ ਚ ਹੈ, ਤਾਂ ਆਪਾਂ B ਪਤਾ ਕਰਨਾ ਹੈ। ਤਾਂ 54 ਨੂੰ ਆਪਾਂ ਇੱਧਰਲੀ ਸਾਈਡ ਲੈ ਗਏ, ਤਾਂ 1296.54, ਤਾਂ ਕੱਟ ਕੇ ਕਿੰਨਾ ਆਨਸਰ ਆ ਜਾਊਗਾ ਜੀ?
ਚੰਜਣਾ ਕੱਟ ਕੇ ਇਹਦਾ ਆ ਜਾਊਗਾ 24। ਤਾਂ ਆਪਣੀ ਜਿਹੜੀ ਚੌੜਾਈ ਉਹ ਕਿੰਨੀ ਆ ਗਈ? 24। ਆਪਾਂ ਨੂੰ ਐਵੇਂ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ। ਸੋ ਇਹ ਮੈਂ ਤੁਹਾਨੂੰ ਸਮਝਾਉਣ ਲਈ ਇੰਨਾ ਸਾਰਾ ਕੁਝ ਕਰ ਰਿਹਾ, ਬਟ ਜਿਹੜਾ ਆਪਾਂ ਜਦੋਂ ਐਗਜ਼ਾਮ 'ਚ ਬੈਠੇ ਹੁੰਦੇ ਹਾਂ ਤਾਂ ਆਪਾਂ ਨੇ ਜਿਹੜਾ ਇਹ ਮੈਂ ਤੁਹਾਨੂੰ ਸ਼ੋਅ ਕਰ ਰਿਹਾ, ਤੁਸੀਂ ਦਿਮਾਗ 'ਚ ਕਰਨਾ ਹਰ ਇੱਕ ਗੱਲ ਜਾਂ ਰਫ ਸ਼ੀਟ 'ਤੇ ਕਰਕੇ ਦੇਖ ਲੈਣੀ ਹੈ। ਤਾਂ ਕਿ ਹੁਣ ਮੈਂ ਤੁਹਾਨੂੰ ਇੱਕ ਇੱਕ ਸਟੈਪ ਕਿਉਂ ਕਰਵਾ ਰਿਹਾ, ਕਿਉਂਕਿ ਤੁਹਾਨੂੰ ਪਤਾ ਲੱਗੇ ਵੀ ਕਿਵੇਂ ਕੀ ਚੀਜ਼ ਹੁੰਦੀ ਹੈ। ਜਿਵੇਂ ਆਪਾਂ ਨੂੰ ਉਰੇ ਹੁਣ ਦੋ ਚੀਜ਼ਾਂ ਦਾ ਕੰਪੇਅਰ ਕਰਾ ਰੱਖਿਆ ਸੀ, ਉਹਨਾਂ ਦਾ ਖੇਤਰਫਲ ਬਰਾਬਰ ਹੈ। ਆਪਾਂ ਨੂੰ ਕੀ ਹੈ, ਇੱਕ ਦੀ ਤਾਂ ਭੁਜਾ ਦਿੱਤੀ ਸੀ, ਇੱਕ ਦੀ ਆਪਾਂ ਨੂੰ ਲੰਬਾਈ ਦਿੱਤੀ ਸੀ। ਆਪਾਂ ਨੂੰ ਕੀ ਹੈ, ਜਿਹੜੀ ਆਇਤਾਕਾਰ ਵਰਗ ਦੀ ਚੌੜਾਈ ਪਤਾ ਕਰਨੀ ਸੀ। ਤਾਂ ਕੁਐਸਚਨ ਐਵੇਂ ਹੀ ਉਲਝਾ ਕੇ ਪਾਣੇ ਪੈਂਦੇ ਨੇ। ਆਪਾਂ ਤਾਂ ਉਰੇ ਇੱਕ ਇੱਕ ਸਟੈਪ ਕਰਿਆ। ਤੁਸੀਂ ਪੇਪਰ 'ਚ ਕੀ ਕਰਨਾ, ਤੁਸੀਂ ਪੇਪਰ 'ਚ ਇਹ ਸਾਰੇ ਸਟੈਪ ਮਾਈਂਡ 'ਚ ਜਾਂ ਰਫ ਕੰਮ 'ਚ ਕਰਕੇ ਦੇਖ ਲੈਣੇ ਨੇ ਜੀ। ਨੈਕਸਟ ਦੇਖੋ ਜੀ, ਇੱਕ ਹੋਰ ਐਗਜ਼ਾਮਪਲ ਹੈ। ਇੱਕ ਤਾਰ ਵਰਗ ਦੇ ਆਕਾਰ ਦੀ ਹੈ ਜਿਸ ਦੀ ਭੁਜਾ 15 ਸੈਂਟੀਮੀਟਰ ਹੈ। ਜੇਕਰ ਇਸੇ ਤਾਰ ਨੂੰ ਦੁਬਾਰਾ ਆਇਤ ਦੇ ਰੂਪ ਵਿੱਚ ਮੋੜਿਆ ਜਾਵੇ ਤਾਂ ਜਿਸ ਦੀ ਲੰਬਾਈ ਕੀ ਹੈ? 16 ਸੈਂਟੀਮੀਟਰ ਹੈ, ਤਾਂ ਇਸ ਦੀ ਚੌੜਾਈ ਪਤਾ ਕਰੋ। ਕਿਸ ਦਾ ਖੇਤਰਫਲ ਵੱਧ ਹੈ, ਵਰਗ ਦਾ ਜਾਂ ਆਇਤ ਦਾ? ਹੁਣ ਕੀ ਹੋ ਗਿਆ ਜੀ, ਆਪਾਂ ਨੂੰ ਵਰਗ ਦੀ ਭੁਜਾ ਦੇਤੀ ਇੱਕ 15 ਸੈਂਟੀਮੀਟਰ, ਤਾਂ ਵਰਗ ਦਾ ਪਰਿਮਾਪ ਕੀ ਹੁੰਦਾ? 4 ਗੁਣਾ ਭੁਜਾ। ਤਾਂ ਆਪਾਂ ਪਰਿਮਾਪ ਕੱਢ ਲਿਆ, ਆਪਣੇ ਕੋਲ ਕਿੰਨਾ ਆ ਗਿਆ? 60 ਆ ਗਿਆ। ਹੁਣ ਆਇਤ ਦੀ ਲੰਬਾਈ ਆਪਾਂ ਨੂੰ ਦੇ ਰੱਖੀ ਉਹਨਾਂ ਨੇ, ਕਿੰਨੀ ਦੇ ਰੱਖੀ? 16 ਸੈਂਟੀਮੀਟਰ। ਚੌੜਾਈ ਆਪਾਂ ਪਤਾ ਕਰਨੀ ਹੈ। ਹੁਣ ਆਇਤ ਦਾ ਪਰਿਮਾਪ ਕੀ ਹੁੰਦਾ ਹੈ ਜੀ? 2 ਲੰਬਾਈ ਜੋੜ ਚੌੜਾਈ, ਮਤਲਬ ਲੰਬਾਈ ਤੇ ਚੌੜਾਈ ਨੂੰ ਜੋੜ ਕੇ ਡਬਲ ਕਰ ਦੇਣਾ। ਹੁਣ ਆਪਾਂ ਨੂੰ ਦੇਖੋ ਲੰਬਾਈ ਤਾਂ ਦੇ ਰੱਖੀ ਹੈ ਬਟ ਚੌੜਾਈ ਨਹੀਂ ਦੇ ਰੱਖੀ, ਤਾਂ ਆਪਾਂ ਨੇ ਹਲੇ ਇਹ ਕੰਡੀਸ਼ਨ ਰੱਖ ਲਈ। ਹੁਣ ਆਪਾਂ ਨੂੰ ਪ੍ਰਸ਼ਨ ਕੀ ਕਹਿੰਦਾ ਹੈ? ਕਹਿੰਦਾ ਇੱਕ ਤਾਰ ਦੇ ਆਕਾਰ, ਉਹਨਾਂ ਨੇ ਕੀ ਕਿਹਾ ਆਪਾਂ ਨੂੰ ਵੀ ਜਿਹੜਾ ਪਰਿਮਾਪ ਦਾ, ਜਿਹੜਾ ਵਰਗ ਦਾ ਪਰਿਮਾਪ ਅਤੇ ਆਇਤ ਦਾ ਪਰਿਮਾਪ ਕੀ ਆਪਾਂ ਨੇ ਇਕੁਅਲ ਰੱਖ ਲਿਆ ਦੋਨਾਂ ਦੇ, ਕਿਉਂਕਿ ਇੱਕ ਤਾਰ ਤੋਂ ਹੀ ਦੁਬਾਰਾ ਉਹਨੂੰ ਕੀ ਬਣਾਇਆ ਗਿਆ ਹੈਗਾ, ਦੁਬਾਰਾ ਆਇਤ ਦਾ ਰੂਪ ਦਿੱਤਾ ਗਿਆ ਨਾ, ਤਾਂ ਕੀ ਹੈ, ਆਇਤ ਦਾ ਰੂਪ ਵਿੱਚ ਮੋੜਿਆ ਗਿਆ ਨਾ ਇੱਕ ਤਾਰ ਨੂੰ ਹੀ। ਤਾਂ ਇਹਦਾ ਮਤਲਬ ਕੀ ਹੈ, ਕਹਿਣ ਦਾ ਮਤਲਬ ਕਿ ਜਿਹੜਾ ਇਹਨਾਂ ਦਾ ਪਰਿਮਾਪ ਬਰਾਬਰ ਹੀ ਹੋਊਗਾ। ਤਾਂ ਕਰਕੇ ਆਪਾਂ ਨੇ ਕੀ ਹੈ, ਪ੍ਰਸ਼ਨ ਅਨੁਸਾਰ ਇਹਨਾਂ ਦੋਨਾਂ ਨੂੰ ਕੀ ਹੈ, ਬਰਾਬਰ ਰੱਖ ਲਿਆ, ਦੋਨਾਂ ਦੇ ਪਰਿਮਾਪ ਨੂੰ ਬਰਾਬਰ ਰੱਖਿਆ, ਕਿਉਂਕਿ ਪਰਿਮਾਪ ਤਾਂ ਬਰਾਬਰ ਹੀ ਨਾ, ਤਾਰ ਨੂੰ ਮੋੜ ਕੇ ਹੀ ਇੱਕ ਆਇਤ ਦੀ ਸ਼ੇਪ ਦਿੱਤੀ ਗਈ ਹੈ। ਤਾਂ ਇੱਥੋਂ ਆਪਾਂ ਦੇਖੋ 2 ਇੱਧਰ ਲੈ ਜਾਂਗੇ, 60 60 ਅਪੋਨ 2, ਤਾਂ ਦੇਖੋ ਫਿਰ ਆਪਾਂ ਕੀ ਹੈ 16, 16 ਦਾ ਆਪਾਂ ਕੀ ਹੈਗਾ ਜਿਹੜਾ ਇਹ ਕੱਟ ਕੇ ਤਾਂ 30 ਆ ਜਾਊਗਾ। ਫਿਰ ਆਪਾਂ 16 ਨੂੰ ਉੱਧਰ ਲੈ ਜਾਂਗੇ, 30 ਮਾਈਨਸ 16, ਤਾਂ ਆਪਣੇ ਕੋਲੇ ਚੌੜਾਈ ਕਿੰਨੀ ਆ ਜਾਊਗੀ? 14 ਆ ਜਾਊਗੀ ਚੌੜਾਈ ਜੀ। ਚੌੜਾਈ ਕਿੰਨੀ ਆ ਜਾਊਗੀ? 14 ਆ ਜਾਊਗੀ। ਹੁਣ ਆਪਾਂ ਉਹਨਾਂ ਨੂੰ ਕੀ ਕਿਹਾ ਸੀਗਾ ਵੀ ਆਈ ਆਪਾਂ ਨੂੰ ਚੌੜਾਈ ਵੀ ਪਤਾ ਲੱਗ ਗਈ, ਦੇਖੋ ਚੌੜਾਈ ਪਤਾ ਲੱਗ ਗਈ ਆਪਾਂ ਨੂੰ। ਉਹ ਤੋਂ ਵਰਗ ਦਾ ਖੇਤਰਫਲ ਕਿੰਨਾ ਹੁੰਦਾ? ਭੁਜਾ ਗੁਣਾ ਭੁਜਾ। ਤਾਂ ਆਪਣੇ ਕੋਲ ਕਿੰਨਾ ਆ ਗਿਆ? 225 ਸੈਂਟੀਮੀਟਰ ਸਕੁਅਰ। ਤੇ ਆਇਤ ਦਾ ਖੇਤਰਫਲ ਆਪਾਂ ਨੇ ਕੱਢਣਾ। ਉਹਨਾਂ ਨੇ ਕਿਹਾ ਸੀ ਨਾ ਵੀ ਕਿਹਦਾ ਖੇਤਰਫਲ ਵੱਧ ਹੈ, ਲੰਬਾਈ ਗੁਣਾ ਚੌੜਾਈ। ਲੰਬਾਈ ਕਿੰਨੀ ਦਿੱਤੀ ਸੀ? 16, ਚੌੜਾਈ ਕਿੰਨੀ ਆ ਗਈ ਸੀ? 14। ਤਾਂ ਆਪਾਂ ਇਹਨਾਂ ਦਾ ਵੀ ਕੱਢ ਲਿਆ, ਲੰਬਾਈ ਗੁਣਾ ਚੌੜਾਈ, ਤਾਂ ਕਿੰਨਾ ਆ ਗਿਆ? 224। ਤਾਂ ਦੇਖੋ ਇਹਦੇ ਵਿੱਚ ਕਿਹੜਾ ਵੱਧ ਹੈ? ਇਹ 225 ਹੈ ਜਿਹੜਾ ਆਪਣਾ ਵਰਗ ਦਾ ਖੇਤਰਫਲ ਹੈ ਜੀ ਉਹ 225 ਹੈ ਤੇ ਆਪਣਾ ਆਇਤ ਦਾ ਖੇਤਰਫਲ ਕਿੰਨਾ ਹੋ ਗਿਆ? 224। ਤਾਂ ਕਿਹੜਾ ਵੱਧ ਹੈ? ਤਾਂ ਵਰਗ ਦਾ ਵੱਧ ਹੈ ਨਾ, ਤਾਂ ਇਸ ਲਈ ਖੇਤਰਫਲ ਕਿਹਦਾ ਵੱਧ ਹੋਊਗਾ? ਵਰਗ ਦਾ। ਸੋ ਇਹ ਸੀ ਅੱਜ ਦੇ ਕੁਐਸਚਨ। ਮੈਂ ਉਮੀਦ ਕਰਦਾ ਕਿ ਜੋ ਮੈਂ ਸਮਝਾਇਆ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਮਝ ਆਇਆ ਹੋਊਗਾ। ਫਿਰ ਵੀ ਜੇ ਕੋਈ ਕਮੀ ਰਹਿ ਗਈ ਹੋਵੇ ਜਾਂ ਕੁਝ ਗਲਤ ਦੱਸਿਆ ਗਿਆ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਸੋ ਇੰਨੇ ਹੀ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਇੱਕ ਗੱਲ ਹੋਰ ਜੀ, ਜੇ ਤੁਸੀਂ ਇਹ PDF ਲੈਣਾ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ 'ਚ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਮੇਰੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਇਹ ਜਿਹੜੀ PDF ਮੈਂ ਕਲਾਸ ਤੋਂ ਬਾਅਦ ਕੀ ਹੈ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ, ਉੱਥੋਂ ਤੁਸੀਂ ਕੀ ਹੈ ਇਹਨਾਂ ਨੂੰ ਕੁਐਸਚਨਾਂ ਨੂੰ ਕੀ ਹੈ ਰਿਵੀਜ਼ਨ ਕਰ ਸਕਦੇ ਹੋ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਦੁਬਾਰਾ ਧੰਨਵਾਦ। ਜੇ ਤੁਸੀਂ ਕੁਝ ਪੁੱਛਣਾ ਹੋਵੇ, ਤੁਹਾਡੀ ਕੋਈ ਕੁਐਰੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।